ਸਿਰਫ ਬਿਊਟੀ ਜਾਂ ਜਿਹੜੀ ਤੁਹਾਡੀ ਅ, ਦਿੱਖ ਹੁੰਦੀ ਹੈ ਇਨਸਾਨ ਦੀ, ਉਹੀ ਨਹੀਂ ਬੰਦੇ ਨੂੰ ਅਟਰੈਕਟ ਕਰਦੀ। ਜਦੋਂ ਸਾਨੂੰ ਅਗਲੇ ਬੰਦੇ ਦਾ ਸੁਭਾਅ ਪਤਾ ਲੱਗਦਾ, ਜਦੋਂ ਸਾਨੂੰ ਪਤਾ ਲੱਗਦਾ ਕਿ ਅਗਲਾ ਬੰਦਾ ਤੁਹਾਡੇ ਲਈ ਕੀ ਕੀ ਸੈਕਰੀਫਾਈਸ ਕਰ ਰਿਹਾ, ਉਦੋਂ ਤੁਹਾਨੂੰ ਕਈ ਵਾਰ ਉਸ ਇਨਸਾਨ ਨਾਲ ਪਿਆਰ ਹੋਣ ਲੱਗ ਪੈਂਦਾ। ਇਹ ਫਿਲਮ ਜਦੋਂ ਬਣਾਉਂਦੇ ਹਾਂ ਆਪਾਂ, ਕੋਈ ਰਾਈਟਰ ਜਦੋਂ ਲਿਖਦੇ ਆ, ਡਾਇਰੈਕਟਰ ਜਦੋਂ ਉਹਨੂੰ ਡਾਇਰੈਕਟ ਕਰਦੇ ਆ, ਐਕਟਰਸ ਐਕਟ ਕਰਦੇ ਆ, ਅਸੀਂ ਬਹੁਤ ਮਿਹਨਤ ਕਰਦੇ ਆ, ਅਸੀਂ ਬਹੁਤ ਸਟੱਡੀ ਕਰਦੇ ਹਾਂ ਉਸ ਚੀਜ਼ ਨੂੰ, ਉਸ ਉਹਨਾਂ ਕਿਰਦਾਰਾਂ ਨੂੰ ਜੀਂਦੇ ਹਾਂ ਅਸੀਂ। ਤੇਰੇ ਇਸ਼ਕ ਦੇ ਵਿੱਚ ਮੈਂ ਕਮਲਾ ਹੋਇਆ। ਮੈਂ ਜ਼ਿਆਦਾਤਰ ਆਪਣੀ ਫਿਲਮਾਂ ਨਹੀਂ ਦੇਖਦਾ, ਪਰ ਮੈਨੂੰ ਲੱਗਦਾ ਮੇਰਾ ਸੁਭਾਅ ਇੱਦਾਂ ਦਾ ਥੋੜ੍ਹਾ ਜਿਹਾ ਕਿ ਮੈਂ ਓਵਰ ਐਨਾਲਾਈਜ਼ ਕਰਦਾ, ਜ਼ਿਆਦਾ ਸੋਚਦਾ।
ਸੂਰਜ ਮੁਖੀਆ ਬੀਜਿਆ ਤੈਨੂੰ ਚੰਗਾ ਲੱਗਦਾ ਤਾਂ।
ਸੈਡ ਫਿਲਮ ਕਰਨਾ ਚਾਹੁੰਦਾ ਇੱਕ ਸੈਡ ਫਿਲਮ।
ਓਕੇ,
ਮੈਨੂੰ ਪਤਾ ਇਹ ਕਹਿਣ ਨੂੰ ਅਜੀਬ ਜਿਹਾ ਲੱਗਦਾ ਥੋੜ੍ਹਾ, ਕਮਰਸ਼ੀਅਲ ਨਹੀਂ ਹੁੰਦੀਆਂ ਇਹ ਗੱਲਾਂ।
ਕੁੜੀ ਜਿਹਦਾ ਨਾਮ ਮੁਹੱਬਤ, ਗੁੰਮ ਹੈ ਗੁੰਮ ਹੈ ਗੁੰਮ ਹੈ।
ਅਹ ਜਿਵੇਂ ਅ, ਹੋ ਸਕਦਾ
ਪਹਿਲਾਂ ਮਿੱਠੀਆਂ ਮਿੱਠੀਆਂ ਗੱਲਾਂ ਕਰਕੇ ਦਿਲ 'ਚ ਵਸ ਜਾਂਦੇ ਨੇ, ਜਦੋਂ ਉਹੀ ਦਿਲ ਪਿਆਰ ਦਾ ਇਜ਼ਹਾਰ ਕਰੇ ਤਾਂ ਦਿਲ ਤੋੜ ਕੇ ਚਲੇ ਜਾਂਦੇ ਨੇ।
ਸਾਡੇ ਨਾਲ ਫਿਲਮ ਮਜਨੂ ਦੇ Preet Baath ਜਾਂ Preet Baath ਮਜਨੂ, ਕੀ ਕਹਾਂ?
ਜਿਹੜਾ ਚੰਗਾ ਲੱਗਦਾ ਉਹ ਕਹਿ ਦਿਓ ਜੀ।
ਪ੍ਰੀਤ ਔਰ ਮਜਨੂ ਤਾਂ ਇੱਕ ਹੀ ਚੀਜ਼ ਹੈ।
ਬਿਲਕੁਲ, ਇਹ ਤੁਸੀਂ ਕਹਿ ਰਹੇ ਹੋ ਤਾਂ ਬਹੁਤ ਚੰਗੀ ਗੱਲ ਹੈ। ਇੱਕ ਐਕਟਰ ਲਈ ਬਹੁਤ ਵੱਡੀ ਗੱਲ ਹੁੰਦੀ ਹੈ ਕਿ ਜਿਹੜਾ ਫਿਲਮ ਦਾ ਕੈਰੈਕਟਰ ਉਹਨੇ ਕੀਤਾ ਜਾਂ ਜਿਹੜੀ ਫਿਲਮ ਦਾ ਟਾਈਟਲ ਹੀ ਤੁਹਾਡੇ ਨਾਮ ਤੇ ਹੋਵੇ, ਮਜਨੂ ਤੁਹਾਡੇ ਕੈਰੈਕਟਰ ਨਾਮ ਤੇ ਹੋਵੇ, ਜੇ ਲੋਕ ਵਾਕਈ ਤੁਹਾਨੂੰ ਉਹ ਸਮਝਣ ਲੱਗ ਪੈਣ ਫਿਲਮ 'ਚ, ਅਸਲ 'ਚ ਨਹੀਂ, ਤਾਂ ਚੰਗਾ ਲੱਗਦਾ ਸੁਣ ਕੇ।
ਥੀਏਟਰ ਕੀਤਾ ਹੈ ਤੁਸੀਂ, ਬੈਕਗ੍ਰਾਉਂਡ ਤੁਹਾਡੀ ਥੀਏਟਰ ਤੋਂ ਹੈ? ਨਹੀਂ ਹੈ, ਬਿਲਕੁਲ ਨਹੀਂ ਹੈ।
ਬਿਲਕੁਲ ਨਹੀਂ,
ਫਿਰ ਇੰਨੇ ਤਰੀ- ਅੱਛੇ ਤਰੀਕੇ ਦੇ ਨਾਲ transformation step by step, frame by frame ਤੁਸੀਂ ਐਕਸਪ੍ਰੈਸ਼ਨਸ ਨੂੰ ਚੇਂਜ ਕੀਤਾ, ਤੁਸੀਂ ਹਰ ਚੀਜ਼ ਨੂੰ ਚੇਂਜ ਕਰਦੇ ਚਲੇ ਜਾ ਰਹੇ ਹੋ। ਤੁਹਾਡੀ ਮਤਲਬ ਜ਼ਿੰਦਗੀ ਦੇ ਵਿੱਚ ਅ, ਮਜਨੂ ਦੇ ਦੋ ਹੀਰੋਇਨਸ ਹੁੰਦੀਆਂ, ਦੋ ਲੜਕੀਆਂ ਆਉਂਦੀਆਂ ਨੇ, ਇੱਕ ਬਿਲਕੁਲ ਹੀ ਡਿਫਰੈਂਟ ਟਾਈਪ ਦੀ ਹੈ ਜਿਹੜੀ ਕਿ ਬਹੁਤ ਹੀ ਪੰਜਾਬੀ ਰੂਟਸ ਦੇ ਨਾਲ ਜੁੜੀ ਹੋਈ ਹੈ, ਦੂਸਰੀ ਬਿਲਕੁਲ ਹੀ ਵਿਦੇਸ਼ੀ ਕੁੜੀ ਆਉਂਦੀ ਹੈ ਜਿਹੜੀ ਕਿ ਕੈਨੇਡਾ ਤੋਂ ਉੜ ਕੇ ਆਉਂਦੀ ਹੈ। ਪਰ ਨਾ ਨਾ ਕਰਦੇ ਉਹਦੇ ਬਾਵਜੂਦ ਦੋਨੋਂ ਕੁੜੀਆਂ 'ਚ ਸਿਮਿਲੈਰਿਟੀ ਵੀ ਬਹੁਤ ਜ਼ਿਆਦਾ ਹੈ, ਕਿਉਂਕਿ ਜਿੱਥੇ ਪਿਆਰ ਦੀ ਗੱਲ ਆਉਂਦੀ ਹੈ ਤਾਂ ਦੋਨੋਂ ਹੀ ਬਹੁਤ ਇਮੋਸ਼ਨਲ ਨੇ। ਪਰ ਜਿੱਥੋਂ ਤੱਕ ਜੇ ਗੱਲ ਕਰੀਏ ਪ੍ਰੀਤ ਦੀ ਔਰ ਜਿੱਥੋਂ ਤੱਕ ਮਜਨੂ ਦੀ ਗੱਲ ਕਰੀਏ, ਮਜਨੂ ਦੀ ਪ੍ਰੀਤ ਜਿਹੜੀ ਹੈ ਉਹ ਸ਼ਿਫਟ ਹੁੰਦੀ ਨਜ਼ਰ ਆਈ ਹੈ।
ਬਿਲ- ਬਿਲਕੁਲ ਸਹੀ ਫੜਿਆ ਤੁਸੀਂ। ਇੱਕ ਇੱਕ ਅਸੀਂ ਫਿਲਮ 'ਚ ਇੱਕ ਚੀਜ਼ ਦਿਖਾਈ ਆ ਦੀ, ਮੈਂ ਹੁਣ ਹਜੇ ਲੋਕਾਂ ਨੇ ਦੇਖਣੀ ਹੈ, ਮੈਂ ਕਹਿ ਨਹੀਂ ਸਕਦਾ ਉਹ ਚੀਜ਼, ਪਰ ਕਈ ਵਾਰ ਵਿਆਹ ਤੋਂ ਬਾਅਦ ਚੀਜ਼ਾਂ ਬਦਲ ਜਾਂਦੀਆਂ ਹੈ ਨਾ। ਕਈ ਵਾਰ ਜਾਂ ਸਾਨੂੰ ਲੱਗਦਾ ਹੁੰਦਾ ਕਿ ਇਹ ਰਿਲੇਸ਼ਨਸ਼ਿਪ ਮੇਰੇ ਲਈ ਠੀਕ ਨਹੀਂ ਹੈ, ਪਰ ਜਿਵੇਂ ਜਿਵੇਂ ਟਾਈਮ ਪੈਂਦਾ ਤੁਹਾਨੂੰ ਬੰਦੇ ਦੇ ਕਈ ਹੋਰ ਗੁਣ ਦਿਖਦੇ ਆ। ਸੋ ਸਿਰਫ ਬਿਊਟੀ ਜਾਂ ਜਿਹੜੀ ਤੁਹਾਡੀ ਅ, ਦਿੱਖ ਹੁੰਦੀ ਹੈ ਇਨਸਾਨ ਦੀ, ਉਹੀ ਨਹੀਂ ਬੰਦੇ ਨੂੰ ਅਟਰੈਕਟ ਕਰਦੀ। ਜਦੋਂ ਸਾਨੂੰ ਅਗਲੇ ਬੰਦੇ ਦਾ ਸੁਭਾਅ ਪਤਾ ਲੱਗਦਾ, ਜਦੋਂ ਸਾਨੂੰ ਪਤਾ ਲੱਗਦਾ ਕਿ ਅਗਲਾ ਬੰਦਾ ਤੁਹਾਡੇ ਲਈ ਕੀ ਕੀ ਸੈਕਰੀਫਾਈਸ ਕਰ ਰਿਹਾ, ਉਦੋਂ ਤੁਹਾਨੂੰ ਕਈ ਵਾਰ ਉਸ ਇਨਸਾਨ ਨਾਲ ਪਿਆਰ ਹੋਣ ਲੱਗ ਪੈਂਦਾ। ਉਹੀ ਚੀਜ਼ ਮੈਨੂੰ ਲੱਗਦਾ ਮਜਨੂ ਕੈਰੈਕਟਰ ਨਾਲ ਵੀ ਹੋਈ।
ਜੀ ਜੀ ਅੱਜ ਜਿੱਥੋਂ ਤੱਕ ਦੇਖਿਆ ਜਾਏ ਕਿ, ਅ, ਫਿਲਮਾਂ ਜਿਹੜੀਆਂ ਅੱਜ ਕੱਲ੍ਹ ਬਹੁਤ ਹੀ ਔਖਾ ਅਫੇਅਰ ਹੋ ਗਈਆਂ, ਸੀਰੀਅਸ ਤਾਂ ਹੈ ਹੀ ਨਹੀਂ, ਕਿਉਂਕਿ ਪਿੱਛੇ ਜੇ ਆਪਾਂ ਕਾਫੀ ਜ਼ਿਆਦਾ ਰਿਸੈਸ਼ਨ ਦੇਖਿਆ, ਹਰ ਇੱਕ ਚੀਜ਼ ਆਇਆ, ਗਲੋਬਲ ਰਿਸੈਸ਼ਨ ਸੀਗਾ, ਹਰ ਇੱਕ ਇੰਡਸਟਰੀ 'ਚ ਸੀ, ਹਰ ਇੱਕ ਬਿਜ਼ਨਸ 'ਚ ਸੀ, ਹਰ ਨੌਕਰੀ 'ਚ ਸੀ, ਹਰ ਚੀਜ਼ 'ਚ ਸੀ, ਪਰ ਫਿਲਮਾਂ 'ਚ ਕਾਫੀ ਇਹਦਾ ਇੰਪੈਕਟ ਬਹੁਤ ਇਫੈਕਟ ਹੋਇਆ। ਬਾਲੀਵੁੱਡ 'ਚ ਤਾਂ ਹੋਇਆ ਹੀ ਹੋਇਆ, ਪਰ ਬਾਲੀਵੁੱਡ 'ਚ ਖਾਸ ਕਰਕੇ ਬਹੁਤ ਜ਼ਿਆਦਾ ਹੋਇਆ, ਪੰਜਾਬੀ ਫਿਲਮਾਂ 'ਚ ਬਹੁਤ ਜ਼ਿਆਦਾ ਹੋਇਆ। ਉਸ ਤਰੀਕੇ ਦੇ ਨਾਲ ਟ੍ਰਾਇੰਗੂਲਰ ਲਵ ਵੀ ਜਿਹੜਾ ਸ਼ੁਰੂ ਤੋਂ ਦੇਖਦੇ ਆ ਰਹੇ ਹਾਂ, ਬਲੈਕ ਐਂਡ ਵਾਈਟ ਮੂਵੀਜ਼ ਤੋਂ ਹੁਣ ਤੱਕ ਦੇਖਦੇ ਆ ਰਹੇ ਹਾਂ। ਪਰ ਜਦੋਂ ਮੈਂ ਤੁਹਾਡੀਆਂ ਪਹਿਲੇ ਵੀ ਪ੍ਰੈਸ ਕਾਨਫਰੰਸਿਸ ਅਟੈਂਡ ਕੀਤੀਆਂ ਤੇ ਸੋਚ ਵਿੱਚ ਸੀ ਵੀ ਮਜਨੂ ਫਿਲਮ ਨਾਮ ਰੱਖ ਕੀਤਾ, ਕਿਸ ਤਰੀਕੇ ਦੇ ਨਾਲ ਇਹਨੂੰ ਵੀ ਵੀਵ ਕਿਵੇਂ ਕਰਨਗੇ, ਕਿਵੇਂ ਬੁਣਨਗੇ, ਕਿਵੇਂ ਕਹਾਣੀ ਨੂੰ, ਔਰ ਉਹਦੇ ਵਿੱਚ ਫਰੇਮ ਬਾਈ ਫਰੇਮ ਜਾਏਗੀ ਕਿਸ ਤਰੀਕੇ ਦੇ ਨਾਲ। ਜਦੋਂ ਮੈਂ ਸ਼ੁਰੂਆਤ 'ਚ ਦੇਖੀ, ਥੋੜਾ ਜਿਹਾ ਕਨੈਕਟ ਮੈਨੂੰ ਲੱਗਿਆ ਹਜੇ ਨਹੀਂ ਹੋ ਰਿਹਾ, ਕਿਉਂਕਿ ਉਹ ਪੰਜਾਬੀ ਕਲਚਰ, ਉਹੀ ਗਾਣੇ, ਉਛਲਣਾ ਕੁੱਦਣਾ। ਹੌਲੀ ਹੌਲੀ ਜਿਵੇਂ ਜਿਵੇਂ ਅੱਗੇ ਵੱਧਦੀ ਗਈ ਮੂਵੀ, ਉਸ ਤਰੀਕੇ ਦੇ ਨਾਲ ਬਿਲਕੁਲ ਹੀ ਟਰਨ ਹੁੰਦਾ ਗਿਆ ਔਰ ਟਰਾਂਸਮਿਸ਼ਨ ਜਿਹੜਾ ਫਾਰਮੇਸ਼ਨ ਤਾਂ ਹੋਈ ਜਦੋਂ ਇੰਟਰਵਲ ਆਇਆ। ਇੰਟਰਵਲ ਦੇ ਬਾਅਦ it was totally different. Majnu was different, Preet was different, even ਜਿਹੜੇ ਕਿ ਅਮ, ਤੁਹਾਡੇ ਕਿਰਨ ਸੀਗੇ ਉੱਥੇ, ਉਹ ਵੀ ਬਿਲਕੁਲ ਹੀ ਡਿਫਰੈਂਟ ਹੋ ਗਏ, ਮਾਹੀ ਅਲੱਗ ਤੋਂ ਡਿਫਰੈਂਟ ਹੋ ਗਏ।
ਬਿਲਕੁਲ ਸਹੀ ਹੈ। ਮੈਂ ਹੁਣ ਕੀ ਕਹਾਂ, ਤੁਸੀਂ ਸਭ ਕੁਝ ਦੱਸਤਾ, ਇਹੀ ਤਾਂ ਮੈਂ ਸੁਣਨਾ ਚਾਹੁੰਦਾ।
ਨਹੀਂ, ਤੁਹਾਡੇ ਤੋਂ ਸੁਣਨਾ ਚਾਹੁੰਦੀ ਹਾਂ ਮੈਂ ਚੀਜ਼ਾਂ ਦੀ।
ਇਹ ਫਿਲਮ ਜਦੋਂ ਬਣਾਉਂਦੇ ਹਾਂ ਆਪਾਂ, ਕੋਈ ਰਾਈਟਰ ਜਦੋਂ ਲਿਖਦੇ ਆ, ਡਾਇਰੈਕਟਰ ਜਦੋਂ ਉਹਨੂੰ ਡਾਇਰੈਕਟ ਕਰਦੇ ਆ, ਐਕਟਰਸ ਐਕਟ ਕਰਦੇ ਆ, ਅਸੀਂ ਬਹੁਤ ਮਿਹਨਤ ਕਰਦੇ ਆ, ਅਸੀਂ ਬਹੁਤ ਸਟੱਡੀ ਕਰਦੇ ਆ ਉਸ ਚੀਜ਼ ਨੂੰ, ਉਸ ਉਹਨਾਂ ਕਿਰਦਾਰਾਂ ਨੂੰ ਜੀਂਦੇ ਹਾਂ ਅਸੀਂ, ਤੇ ਜਦੋਂ ਉਹ ਚੀਜ਼ ਐਗਜ਼ੀਕਿਊਟ ਹੋ ਜਾਂਦੀ ਹੈ ਤਾਂ ਬੜਾ ਚੰਗਾ ਲੱਗਦਾ। ਮੇਰੇ ਹਿਸਾਬ ਨਾਲ ਉਹੀ ਜਿਵੇਂ ਤੁਸੀਂ ਸਾਰਾ ਦੱਸਿਆ ਕਿ ਇੰਟਰਵਲ ਤੋਂ ਬਾਅਦ ਕਿਵੇਂ ਫਿਲਮ ਸੀਰੀਅਸ ਹੁੰਦੀ ਗਈ, ਹੁੰਦੀ ਗਈ, ਹੁੰਦੀ ਗਈ। ਜੇ ਤੁਸੀਂ ਉਹ ਚੀਜ਼ ਐਕਸਪੀਰੀਅੰਸ ਕੀਤੀ ਹੈ, ਸਾਨੂੰ ਦੱਸਣ ਦੀ ਲੋੜ ਹੀ ਨਹੀਂ। ਅਸੀਂ ਆਡੀਅੰਸ ਨੂੰ ਇਹੀ ਚਾਹੁੰਦੇ ਕਿ ਉਹ ਸਾਡਾ ਜਿਹੜੀ ਫਿਲਮ ਦੀ ਟਰਾਂਸਫਰਮੇਸ਼ਨ ਹੈ, ਹਲਕੇ ਤੋਂ ਸ਼ੁਰੂ ਹੋ ਕੇ ਕਿਵੇਂ ਹੌਲੀ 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 ਅਸੀਂ ਕਨੈਕਟ ਕਰਨਾ ਚਾਹੁੰਦੇ ਹਾਂ ਲੋਕਾਂ ਨੂੰ, ਜੇ ਉਹ ਹੋ ਰਿਹਾ ਤਾਂ ਮੈਨੂੰ ਲੱਗਦਾ ਬਹੁਤ ਚੰਗੀ ਗੱਲ ਹੈ।
ਤੁਸੀਂ ਜਦੋਂ ਖੁਦ ਆਡੀਅੰਸ ਬੈਠ ਕੇ ਦੇਖ ਰਹੇ ਸੀ, ਵਿਊਅਰ ਬਣ ਕੇ ਦੇਖ ਰਹੇ ਸੀਗੇ, Preet Baath ਮਜਨੂ ਨੂੰ ਕਿਵੇਂ ਦੇਖ ਪਾ ਰਹੇ ਸੀ ਔਰ ਆਪਣੀਆਂ ਦੋਨੋਂ ਤਰਫ ਖੜੀਆਂ ਦੋ ਹੀਰੋਇਨਸ ਜਿਹੜੀਆਂ ਕਿ ਤੁਹਾਡੀਆਂ ਦੋਨੋਂ ਪ੍ਰੇਮਿਕਾਵਾਂ ਨੇ ਔਰ ਇੱਕ ਪ੍ਰੇਮਿਕਾ ਤੁਹਾਡੀ ਪਤਨੀ ਬਣ ਜਾਂਦੀ ਹੈ, ਤੁਸੀਂ ਉਹਨੂੰ ਕਿਸ ਤਰੀਕੇ ਦੇ ਨਾਲ ਦੇਖ ਰਹੇ ਸੀ? ਕਿਉਂਕਿ ਡੈਫੀਨਿਟਲੀ ਜੋ ਬੰਦਾ ਦੇਖ ਰਿਹਾ ਆਪਣੀ ਫਿਲਮ ਨੂੰ ਵਿਊਅਰ ਬਣ ਕੇ ਦੇਖ ਰਿਹਾ, ਹੁਣ ਤੁਸੀਂ ਉਹਦੇ ਵਿੱਚ ਰੋਲ 'ਚ ਨਹੀਂ ਆ ਰਹੇ ਹੁਣ।
ਹਾਂਜੀ ਹਾਂ, ਬਿਲਕੁਲ ਸਹੀ ਹੈ। ਮੈਂ ਕਮੀਆਂ ਵੀ ਕੱਢਦਾ ਆਪਣੀਆਂ, ਆਪਣੀਆਂ ਤਾਂ ਮੈਂ ਬਹੁਤ ਹੀ ਕੱਢਦਾ। ਮੈਂ ਜ਼ਿਆਦਾਤਰ ਆਪਣੀ ਫਿਲਮਾਂ ਨਹੀਂ ਦੇਖਦਾ, ਪਰ ਮੈਨੂੰ ਲੱਗਦਾ ਮੇਰਾ ਸੁਭਾਅ ਇੱਦਾਂ ਦਾ ਥੋੜ੍ਹਾ ਜਿਹਾ ਕਿ ਮੈਂ ਓਵਰ ਐਨਾਲਾਈਜ਼ ਕਰਦਾ, ਜ਼ਿਆਦਾ ਸੋਚਦਾ, ਜਾਂ ਮੈਂ ਕਹਿੰਦਾ ਯਾਰ ਮੈਂ ਇੱਥੇ ਆਹ ਕਰ ਲੈਂਦਾ, ਜਾਂ ਸਾਨੂੰ ਫਿਲਮ ਬਣਾਉਂਦੇ ਹੋਏ ਤੇ ਆਹ ਚੀਜ਼ ਮਿਲ ਜਾਂਦੀ, ਜਾਂ ਜੇ ਉਹ ਟੇਕ ਲਾ ਦਿੰਦੇ, ਆਹ ਡਾਇਲੋਗ ਲਾ ਦਿੰਦੇ। ਇਹ ਮੇਰੀ ਥੋੜ੍ਹੀ ਕਮੀ ਹੈ ਲਾਈਫ 'ਚ। ਮੈਨੂੰ ਲੱਗਦਾ ਮੇਰੀ ਥੋੜ੍ਹੀ ਕਮੀ ਹੈ ਕਿ ਮੈਂ ਜ਼ਿਆਦਾ ਸੋਚਦਾ ਚੀਜ਼ਾਂ ਨੂੰ ਲੈ ਕੇ, ਥੋੜ੍ਹਾ ਜਿਹਾ ਜ਼ਿਆਦਾ ਸੀਰੀਅਸ ਆ। ਪਰ ਚੰਗਾ ਲੱਗਿਆ ਮੈਨੂੰ ਓਵਰਆਲ। ਮੈਂ ਜਿਹੜਾ ਫਿਲਮ ਦਾ ਲਾਸਟ ਸੀਨ ਹੈ, ਕਲਾਈਮੈਕਸ ਹੈ, ਉਹਦੀ ਵੇਟ ਕਰ ਰਿਹਾ ਸੀ, because ਮੈਨੂੰ ਇਹ ਲੱਗਦਾ ਕਿ ਮੈਂ ਉਹ ਚੀਜ਼ ਹਜੇ ਤੱਕ ਆਪਣੇ ਕਰੀਅਰ 'ਚ ਨਹੀਂ ਕੀਤੀ ਸੀ। ਮੈਂ ਚਾਹੁੰਦਾ ਸੀ ਇੱਦਾਂ ਦੀ ਫਿਲਮਾਂ, ਮੈਂ ਇਹੋ ਜਿਹੇ ਸੀਨ ਮੈਨੂੰ ਹੋਰ ਮਿਲਣ, ਕਿਉਂਕਿ ਮੈਨੂੰ ਇਹ ਲੱਗਦਾ ਕਿ ਜਿਹੜੀ ਚੀਜ਼ ਹਜੇ ਮੈਂ ਕਰ ਸਕਦਾ, ਮੈਂ ਹਜੇ ਉਹ ਕੀਤੀ ਨਹੀਂ ਹੈ, ਉਹਦੇ ਲਈ ਮੈਨੂੰ ਕੁਝ ਕਹਾਣੀਆਂ ਇੱਦਾਂ ਦੀਆਂ ਹੋਰ ਚਾਹੀਦੀਆਂ ਨੇ ਮਜਨੂ।
ਤੁਹਾਨੂੰ ਕੀ ਲੱਗਦਾ ਤੁਸੀਂ ਕੀ ਕਰ ਸਕਦੇ ਹੋ ਇਹਦੇ ਵਿੱਚ? ਤੁਸੀਂ ਦੋ ਕੁੜੀਆਂ ਨਾਲ ਪਿਆਰ ਕਰ ਲਿਆ, ਇਹਦੇ 'ਚ ਤੁਸੀਂ ਮਾਰ ਕੁਟਾਈ ਅੱਛੀ ਕਰ ਲਈ, ਇਹਦੇ ਤੁਸੀਂ ਪੇਰੈਂਟਸ ਦੇ ਨਾਲ ਕਨੈਕਟ ਹੋਏ, ਇਹਦੇ ਤੁਸੀਂ ਕੈਨੇਡਾ ਬਾਰੇ ਸੋਚ ਰਹੇ ਹੋ, ਤਕਰੀਬਨ ਉਹ ਸਾਰੀਆਂ ਪੋਸੀਬਲ ਚੀਜ਼ਾਂ ਕਰ ਲਈਆਂ ਜਿਹੜਾ ਕਿ ਇੱਕ ਪੰਜਾਬੀ ਨੌਜਵਾਨ ਸੋਚਦਾ ਹੈਗਾ ਜਾਂ ਮੁੰਡਾ ਕੋਈ ਸੋਚ ਸਕਦਾ ਹੈ।
ਨਹੀਂ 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 ਸਟੋਰੀ ਵਾਈਜ਼
ਤੇ ਉਹਦੇ ਇਲਾਵਾ ਤੁਹਾਨੂੰ ਕੀ ਲੱਗਦਾ ਕਿ ਕੀ ਰਹਿ ਗਿਆ ਔਰ ਇਹਦੇ ਵਿੱਚ ਤੁਹਾਨੂੰ ਕੀ ਕੀ ਕਮੀਆਂ ਲੱਗੀਆਂ ਆਪਣੀਆਂ, ਜਾਂ ਤੁਸੀਂ ਕੀ ਲੱਗਦਾ ਸੀ ਵੀ ਕਿਹੜੀ ਚੀਜ਼ ਸੀ ਜਿਹੜੀ ਕਿ ਮੈਂ ਜ਼ਿਆਦਾ ਬਿਹਤਰ ਕਰ ਸਕਦਾ ਸੀ, ਜਾਂ ਇਹਦੇ 'ਚ ਜੇ ਐਡ ਔਨ ਹੁੰਦਾ ਤਾਂ ਸ਼ਾਇਦ ਮੇਰਾ ਰੋਲ ਜ਼ਿਆਦਾ ਨਿਖਰ ਕੇ ਆਂਦਾ?
ਥੋੜ੍ਹਾ ਜਿਹਾ ਜਿਵੇਂ ਮੈਂ ਕਹਿ ਹੀ ਰਿਹਾ ਸੀਗਾ ਕਿ ਕੁਝ ਚੀਜ਼ਾਂ ਨੇ, ਜਿਵੇਂ ਮੈਂ ਸੈਡ ਫਿਲਮ ਕਰਨਾ ਚਾਹੁੰਦਾ ਇੱਕ ਸੈਡ ਫਿਲਮ।
ਓਕੇ,
ਮੈਨੂੰ ਪਤਾ ਇਹ ਕਹਿਣ ਨੂੰ ਅਜੀਬ ਜਿਹਾ ਲੱਗਦਾ ਥੋੜਾ, ਕਮਰਸ਼ੀਅਲ ਨਹੀਂ ਹੁੰਦੀਆਂ ਇਹ ਗੱਲਾਂ।
ਇੱਕ ਕੁੜੀ ਜਿਹਦਾ ਨਾਮ ਮੁਹੱਬਤ, ਗੁੰਮ ਹੈ ਗੁੰਮ ਹੈ ਗੁੰਮ ਹੈ।
ਅਹ ਜਿਵੇਂ ਅਹ ਹੋ ਸਕਦਾ ਜਿਵੇਂ ਆਪਾਂ ਕਹਿ ਲਈਏ ਕਿਤੇ ਨਾ ਕਿਤੇ ਅ, ਅ, ਕ- ਕਬੀਰ ਸਿੰਘ ਥੋੜੀ ਜੀ, ਉਹ ਬਹੁਤ ਜ਼ਿਆਦਾ ਸੈਡ ਨਹੀਂ ਹੈ, I understand. ਕੁਛ ਇੱਦਾਂ ਦੀਆਂ ਫਿਲਮਾਂ, ਤੇਰੇ ਨਾਮ, ਕਬੀਰ ਸਿੰਘ, ਜਿਹੜਾ ਬੜਾ ਇੰਟੈਂਸ ਜਿਹਾ ਤੁਹਾਡਾ ਹੀਰੋ ਜਿਹਾ ਹੁੰਦਾ ਨਾ, ਮੈਂ ਉਹ ਚੀਜ਼ਾਂ ਥੋੜਾ ਜਿਹਾ ਕਰਨਾ ਚਾਹੁੰਦਾ। ਮਜਨੂ ਸਾਡਾ ਬਹੁਤ ਸਵੀਟ ਸੀ, ਕੈਰੈਕਟਰ ਬਹੁਤ ਸਵੀਟ ਹੈ, ਬੜਾ ਇਨੋਸੈਂਟ ਹੈ, ਇੱਕ ਪੰਜਾਬੀ ਮੁੰਡਾ। ਹੁਣ ਮੈਂ ਚਾਹੁੰਦਾ ਕਿ ਥੋੜਾ ਜਿਹਾ ਉਸ ਚੀਜ਼ ਚੋਂ ਮੈਂ ਨਿਕਲਾਂ, ਥੋੜਾ ਜਿਹਾ ਉਹਨੂੰ ਹੋਰ ਇੱਕ ਲੈਵਲ ਹੋਰ ਡੂੰਘਾ ਜਾਈਏ ਇਸ ਚੀਜ਼ ਵਿੱਚ।
As a as an actor ਤੁਹਾਡੇ ਕੋਲ ਹੋਰ ਹੁਣ ਕਿਹੜੇ ਕਿਹੜੇ ਪ੍ਰੋਜੈਕਟਸ ਨੇ, ਜਾਂ ਤੁਸੀਂ ਖੁਦ ਐਕਟਿੰਗ ਤੋਂ ਸਿਵਾਏ ਕਿਸੇ ਹੋਰ ਲਾਈਨਸ ਤੇ ਵੀ ਕੰਮ ਕਰਨਾ ਚਾਹੋਗੇ, ਸਟੋਰੀ ਰਾਈਟ ਤੇ ਜਾਂ ਸ਼ਾਇਦ ਡਾਇਰੈਕਸ਼ਨ 'ਚ?
ਮੈਂ ਮੈਂ ਰਾਈਟਿੰਗ ਵੱਲ ਦੁਬਾਰਾ ਜਾਣਾ ਚਾਹੁੰਦਾ। ਮੈਂ ਪਹਿਲਾਂ ਲਿਖਦਾ ਹੁੰਦਾ ਸੀ, ਕਹਾਣੀਆਂ ਕਾਫੀ ਲਿਖੀਆਂ ਮੈਂ, ਬਟ ਸਡਨਲੀ ਮੈਂ ਆਪਣਾ ਕਰੀਅਰ ਜਿਵੇਂ ਐਕਟਿੰਗ ਵੱਲ ਪਿਕ ਹੋ ਗਿਆ।
ਐਕਟਿੰਗ 'ਚ ਲਾਏ
ਲੱਕੀਲੀ ਕੰਮ ਮਿਲਦਾ ਜਾ ਰਿਹਾ।
ਜੀ ਜੀ
God is very kind, industry is very kind ਕਿ ਕੰਮ ਮਿਲ ਰਿਹਾ ਤੇ ਬਟ ਐਕਟਿੰਗ ਦੇ ਵਿੱਚ ਮੈਂ ਹਜੇ ਕਈ ਚੀਜ਼ਾਂ ਚਾਹੁੰਦਾ ਕਿ ਮੈਂ ਜਿਵੇਂ ਤੁਹਾਨੂੰ ਦੱਸਿਆ ਹੀ ਹੈ, ਕੁਝ ਰੋਲ ਇੱਦਾਂ ਦੇ ਹੋਰ ਕਰਾਂ। ਕੁਝ ਕਮੀਆਂ ਨੇ ਮੇਰੀਆਂ, ਮੈਂ ਠੀਕ ਕਰਨਾ ਚਾਹੁੰਦਾ। ਕੁਝ ਚੀਜ਼ਾਂ ਜਦ ਮੈਂ ਦੇਖਦਾ ਪਰਦੇ ਤੇ, ਮੈਨੂੰ ਦਿਖਦੀਆਂ ਨੇ ਕਿ ਆਹ ਹੋਰ ਵਧੀਆ ਹੋ ਸਕਦੀ ਹੈ।
ਬੜੇ ਓਨੈਸਟ ਹਿਊਮਨ ਬੀਇੰਗ ਤੇ ਬੜੇ ਹੀ ਓਨੈਸਟ ਘੱਟੋ ਘੱਟ ਤੁਸੀਂ ਐਕਟਰ ਹੋ, ਆਪਣੇ ਪ੍ਰੋਫੈਸ਼ਨਲੀ ਓਨੈਸਟ ਹੋ, ਮੈਨੂੰ ਚੰਗਾ ਲੱਗਿਆ। ਇੱਕ ਵਾਰੀ ਉਹਨੂੰ ਆਪਣੀ ਜਿਹੜੀ ਆਡੀਅੰਸ ਹੈ, ਵਿਊਅਰਸ ਹੈ, ਉਹਨਾਂ ਨੂੰ ਇੱਕ ਵਾਰੀ ਪੁਕਾਰ ਦਿਓ ਕਿ ਆ ਜਾਓ ਜੀ ਮੂਵੀ ਦੇਖਣ।
ਦੇਖੋ, ਫਿਲਮ ਲੱਗੀ ਹੈ ਮਜਨੂ, ਬਹੁਤ ਮਿਹਨਤ ਕੀਤੀ ਹੈ, ਬੜੇ ਔਖੇ ਇੱਥੇ ਤੱਕ ਪਹੁੰਚਦਾ ਹਰ ਬੰਦਾ। ਜਿਵੇਂ ਮੈਮ ਹੋਰਾਂ ਨੇ ਗੱਲ ਕੀਤੀ ਹੈ ਕਿ ਸਿਨੇਮਾ ਵੀ ਕਦੇ ਕਦੇ ਸਾਡਾ ਥੱਲੇ ਚੱਲ ਜਾਂਦਾ ਹੈ, ਰਿਸੈਸ਼ਨ ਖਾਂਦਾ ਹੈ। ਸਾਨੂੰ ਤੁਹਾਡੀ ਲੋੜ ਹੈ। ਜੇ ਤੁਹਾਨੂੰ ਹੀ, ਸਿਰਫ ਤੁਹਾਨੂੰ ਨਹੀਂ ਸਿਨੇਮਾ ਦੀ ਲੋੜ, ਸਿਨੇਮਾ ਨੂੰ ਤੁਹਾਡੀ ਵੱਧ ਲੋੜ ਹੈ। ਸੋ ਆਡੀਅੰਸ ਨੂੰ ਅਪੀਲ ਹੈ, ਪਲੀਜ਼ ਫਿਲਮ ਦੇਖਿਓ ਮਜਨੂ, ਤੇ ਚੰਗੀ ਲੱਗੀ ਤਾਂ ਪਲੀਜ਼ ਦੁਬਾਰਾ ਦੇਖਿਓ, ਅੱਗੇ ਸਪਰੈਡ ਕਰਿਓ, ਕਿਉਂਕਿ ਉਹੀ ਗੱਲ ਹੈ, ਜੇ ਤੁਸੀਂ ਸਾਡੀ ਸਪੋਰਟ ਕਰੋਗੇ ਤਾਂ ਅਸੀਂ ਆਪਣੇ ਸ਼ੌਂਕ, ਅਸੀਂ ਆਪਣੇ ਸੁਪਨੇ, ਆਪਣਾ ਜਿਹੜਾ ਸਾਡਾ ਕਿੱਤਾ ਹੈ, ਇਹਨੂੰ ਹੋਰ ਚੰਗੀ ਤਰ੍ਹਾਂ ਨਿ- ਨਿਖਾਰ ਸਕਦੇ ਹਾਂ। Thank you, thank you ma'am,
All the best Majnu ji, all the best, have a very sweet and good and good experiencing ਜਿਹੜਾ ਹੁੰਦਾ ਨਾ ਉਸ ਤਰੀਕੇ ਦਾ ਕਰੀਅਰ।
thank you ma'am.
ਸਾਡੇ ਨਾਲ Preet Baath ਸੀਗੇ, ਜਿਹੜੇ ਕਿ ਮਜਨੂ ਫਿਲਮ 'ਚ ਮਜਨੂ ਬਣੇ ਨੇ, ਔਰ ਮਜਨੂ ਫਿਲਮ ਜੀ ਅਸੀਂ ਅੱਜ ਇੱਥੇ ਦੇਖਣ ਆਏ ਸੀ, ਪ੍ਰੀਮੀਅਰ ਸੀਗਾ ਮਜਨੂ ਦਾ, ਔਰ ਬਹੁਤ ਹੀ ਬਿਹਤਰੀਨ ਤਰੀਕੇ ਦੇ ਨਾਲ ਉਹਨਾਂ ਨੇ ਆਪਣਾ ਰੋਲ ਜਿਹੜਾ ਹੈ ਨਿਭਾਇਆ। ਔਰ ਜੇ ਗੱਲ ਕਰੀਏ ਤਾਂ ਉਹਨਾਂ ਨੇ ਕਾਫੀ ਐਕਸਪਲੇਨ ਕੀਤਾ, ਪਰ Preet Baath ਕਹਿੰਦੇ ਕਿ ਹਜੇ ਜਿਹੜਾ ਮੈਂ ਰੋਲ ਕੀਤਾ ਉਹਦੇ ਇਲਾਵਾ ਮੈਂ ਚਾਹਨਾ ਕਿ ਮੈਂ ਆਪਣੇ ਆਪ ਨੂੰ ਹੋਰ ਨਿਖਾਰਾਂ, ਕਾਫੀ ਸਾਰੇ ਰੋਲ ਨੇ ਜਿਹੜੇ ਮੈਂ ਕਰਨਾ ਚਾਹਨਾ। ਉਹ ਟਰਾਂਸਫਰਮੇਸ਼ਨ ਆਪਣੀ ਐਕਟਿੰਗ 'ਚ ਵੀ ਚਾਹੁੰਦੇ ਨੇ। ਉਹਦੇ ਇਲਾਵਾ ਕਹਿੰਦੇ ਕਿ ਮੇਰਾ ਮਨ ਹੈਗਾ ਕਿ ਮੈਂ ਰਾਈਟਿੰਗ 'ਚ ਵੀ ਜਾਵਾਂ, ਪਹਿਲੇ ਵੀ ਲਿਖਦਾ ਸੀ, ਚਾਹਨਾ ਹੋਰ ਜ਼ਿਆਦਾ ਲਿਖਾਂ, ਪਰ ਆਪਣੇ ਐਕਟਿੰਗ ਨੂੰ ਲੈ ਕੇ ਉਹ ਜ਼ਿਆਦਾ ਹੋਰ ਜ਼ਿਆਦਾ ਸੰਜੀਦਗੀ ਦੇ ਨਾਲ ਕੁਝ ਰੋਲਸ ਕਰਨਾ ਚਾਹੁੰਦੇ ਨੇ। ਔਰ ਕਹਿੰਦੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਪ ਕਰਦਾ ਕਿ ਮੈਨੂੰ ਐਸਾ ਕੋਈ ਸਬਜੈਕਟ ਮਿਲੇਗਾ ਜਿਹਨੂੰ ਮੈਂ ਹੋਰ ਬਿਹਤਰ ਤਰੀਕੇ ਦੇ ਨਾਲ ਚੰਗਾ ਰੋਲ ਕਰ ਸਕਾਂਗਾ, ਕੁਝ ਸੀਰੀਅਸ ਰੋਲ ਕਰ ਸਕਾਂਗਾ, ਕੁਝ ਜ਼ਿਆਦਾ ਆਬਜੈਕਟਿਵ ਰੋਲ ਕਰ ਸਕਾਂਗਾ।
ਸੁਪਨੇ ਨੇ ਨੌਜਵਾਨਾਂ ਦੇ। ਉਹਦੇ ਨਾਲ ਉਹਨਾਂ ਨੇ ਆਪਣੇ ਵਿਊਅਰਸ ਨੂੰ ਇਹ ਵੀ ਕਿਹਾ ਕਿ ਕਿਉਂਕਿ ਹਰ ਇੰਡਸਟਰੀ ਜਿਹੜੀ ਹੈਗੀ ਹੈ ਉਹ ਰਹਿਣੀ ਜ਼ਰੂਰੀ ਹੈਗੀ ਹੈ ਔਰ ਐਂਟਰਟੇਨਮੈਂਟ ਇੰਡਸਟਰੀ ਸਾਡੇ ਪੰਜਾਬ ਦੀ ਔਰ ਵੈਸੇ ਵੀ ਦੇਖਿਆ ਜਾਏ ਤਾਂ ਮਨੁੱਖ ਦੀ ਇੱਕ ਜ਼ਰੂਰਤ ਹੈਗੀ ਹੈ ਕਿ ਜਦੋਂ ਵੀ ਉਹ ਥੱਕਿਆ ਹਾਰਾ ਆਵੇ ਜਾਂ ਕੋਈ ਵੀ ਐਸੀ ਗੱਲ ਹੋਵੇ ਤਾਂ ਉਹਨੂੰ ਐਂਟਰਟੇਨਮੈਂਟ ਚਾਹੀਦਾ ਹੈ। ਉਹਦੇ ਲਈ ਉਹਨਾਂ ਨੇ ਪੁਕਾਰਿਆ ਆਪਣੇ ਆਡੀਅੰਸ ਨੂੰ, ਵਿਊਅਰਸ ਨੂੰ ਕਿ ਤੁਸੀਂ ਆਓ ਔਰ ਮਜਨੂੰ ਫਿਲਮ ਦੇਖੋ, ਲੁਤਫ ਲਓ ਔਰ ਪੰਜਾਬੀ ਇੰਡਸਟਰੀ 'ਚ ਆਪਣਾ ਹਿੱਸਾ ਵੀ ਜ਼ਰੂਰ ਪਾਓ। ਲੱਗੀ ਹੈ ਜੀ ਇੱਥੇ ਮੂਵੀ ਔਰ ਅੱਜ ਇਹਦਾ ਪ੍ਰੀਮੀਅਰ ਸੀਗਾ। ਅੱਜ ਮੂਵੀ ਲੱਗੀ ਹੈ ਥੀਏਟਰਸ ਦੇ ਵਿੱਚ। ਆਓ, ਜ਼ਰੂਰ ਦੇਖੋ, ਲੈ ਕੇ ਜਾਓ, ਨੌਜਵਾਨ ਆ ਕੇ ਦੇਖਣ ਔਰ ਅੱਛੀ ਮੂਵੀ ਹੈ, ਚੰਗੀ ਮੂਵੀ ਹੈ, ਲਾਈਟ ਲਾਈਟ ਮੂਵੀ ਹੈ। ਉਹਦੇ ਬਾਅਦ ਹੌਲੀ ਹੌਲੀ ਜਿਹੜੀ ਹੈ ਉਹ ਸੀਰੀਅਸ ਟੋਨ ਤੇ ਵੀ ਆਉਂਦੀ ਹੈ, but it's a kindly a good movie. ਆਓ ਸਿਨੇਮਾਸ ਔਰ ਜ਼ਰੂਰ ਦੇਖੋ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਚੰਡੀਗੜ੍ਹ। ਤੁਸੀਂ ਦੇਖਦੇ ਰਹੋ D five channel Punjabi.